ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਬਰਗਾੜੀ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦੇ ਆ ਵਾਇਆ ਬਾਜਾਖਾਨਾ, ਤਾਂ ਬਰਗਾੜੀ ਉਸ ਹਾਈਵੇ ਦੇ ਉੱਤੇ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਕੱਟੀਆਂ ਝੋਟੀਆਂ ਵਿਕਰੀ ਵਾਲੀਆਂ ਆਉਂਦੀਆਂ। ਸੋਹਣੇ ਨਗ ਹੁੰਦੇ ਆ ਇੱਥੇ ਜਿਹੜੇ ਆਪਾਂ ਵੀਡੀਓ ਦੇ ਵਿੱਚ ਦਿਖਾਉਣੇ ਆ, ਤੇ ਅੱਜ ਪੰਜ ਝੋਟੀਆਂ ਤੁਹਾਨੂੰ ਦਿਖਾਉਂਗਾ। ਸ਼ੁਰੂਆਤ ਕਰਾਂਗੇ ਇਧਰਲੇ ਪਾਸੇ, ਇਹਨਾਂ ਸਾਰੀਆਂ ਚੋਂ ਜ਼ਿਆਦਾ ਕੱਦ ਕਾਠ ਵਾਲੀ ਝੋਟੀ ਹੈ, ਬਿਲਕੁਲ ਕੁੰਡੇ ਸਿੰਗਾਂ ਦੀ ਹੈ ਇੱਥੋਂ। ਸੋ ਤੁਸੀਂ ਜਿਹੜਾ ਪਸ਼ੂ ਖਰੀਦਣਾ ਚਾਹੋ ਉਹਦੀ ਤਸੱਲੀ ਆਪ ਕਰੋਗੇ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਮਿਲੀਏ ਬਾਈ ਨੂੰ ਤੇ ਇਸੇ ਝੋਟੀ ਤੋਂ ਸ਼ੁਰੂਆਤ ਕਰ ਲੈਂਦੇ ਆ, ਉਦੋਂ ਬਾਅਦ ਚ ਇੱਕ ਇੱਕ ਕਰਕੇ ਤੁਹਾਨੂੰ ਟੋਟਲ ਪੰਜ ਨਗ ਅੱਜ ਦੀ ਵੀਡੀਓ 'ਚ ਦਿਖਾਉਣ ਲੱਗਾ। ਮਿਲਦੇ ਹਾਂ ਆਪਾਂ। ਗੁਰਦਾਸ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੁਰਦਾਸ, ਪੰਜ ਨਗ ਅੱਜ ਆਪਣੇ ਕੋਲ।
ਹਾਂਜੀ, ਪੰਜ ਹੈ ਜੀ।
ਪਹਿਲੇ ਨੰਬਰ ਤੇ ਝੋਟੀ ਬਾਈ, ਦੰਦੋਂ ਕਿਵੇਂ ਆ ਤੇ ਰੇਟ ਕੀ ਹੈ?
ਇਹ ਸਾਰੀਆਂ ਹੀ ਖੀਰੀਆਂ ਜੀ, ਆਪਣੇ ਕੋਲ ਪੰਜ ਨਗ ਹੈਗੇ ਆ। ਰੇਟ ਦੀ ਗੱਲ ਕਰੀਏ ਤਾਂ ਛੱਬੀ ਤੋਂ ਲੈ ਕੇ ਬਿਆਲੀ ਤੱਕ ਹੈ, ਬਿਆਲੀ ਹਜ਼ਾਰ ਝੋਟੀ ਦਾ।
ਠੀਕ ਹੈ, ਖੋਲ ਦੇ ਬਾਈ। ਸੋ ਦੋਸਤੋ, ਛੱਬੀ ਹਜ਼ਾਰ ਤੋਂ ਲੈ ਕੇ ਬਿਆਲੀ ਹਜ਼ਾਰ ਦੀ ਕੀਮਤ ਤੱਕ ਦੀਆਂ ਝੋਟੀਆਂ, ਨਗ ਪੰਜ, ਥਣ ਚਾਰ ਤੁਸੀਂ ਇਸ ਝੋਟੀ ਦੇ ਦੇਖ ਸਕਦੇ ਹੋ। ਵੈਸੇ ਥਣ ਤੇ ਸਿੰਗ ਇਹਨਾਂ ਕੋਲ ਚੰਗੀਆਂ ਝੋਟੀਆਂ ਸਾਫ਼ ਸੁਥਰੀਆਂ ਹੁੰਦੀਆਂ। ਸੋ ਬਿਆਲੀ ਹਜ਼ਾਰ ਇਸ ਝੋਟੀ ਦੀ ਕੀਮਤ ਹੈ, ਦੰਦੋਂ ਪੰਜੇ ਨਗ ਖੀਰੇ ਆ। ਸੋ ਦੋਸਤੋ, ਕੱਦ ਕਾਠ ਇਹਨੇ ਚੰਗਾ ਕਰਨਾ, ਹਜੇ ਖੀਰੀ ਹੈ, ਹੁਣੀ ਫੁੱਲ ਲੰਬਾਈ ਦੇ ਵਿੱਚ ਦਿਸਦੀ ਹੈ। ਧੌਣ ਦੀ ਲੰਬਾਈ ਵੀ ਦੇਖਿਓ ਕਾਫੀ ਜ਼ਿਆਦਾ, ਫੇਸ ਮੁਰਾ ਨਸਲ ਵਾਲਾ ਦੋਸਤੋ, ਪਤਲਾ ਅੱਗੋਂ, ਬਾਕੀ ਢਾਂਚਾ ਤੁਸੀਂ ਦੇਖ ਸਕਦੇ ਹੋ। ਇਹਦਾ ਰੇਟ ਬਿਆਲੀ ਹਜ਼ਾਰ ਹੈ। ਸੋਹਣੀ ਝੋਟੀ ਹੈ, ਜਿਹਨੂੰ ਸਮਝ ਆਉਂਦੀ ਹੈ, ਪਸੰਦ ਆਉਂਦੀ ਹੈ ਤਾਂ ਉਹ ਵੀਰ ਕੰਟੈਕਟ ਕਰ ਲਿਓ। ਬਣਾਵਟ ਵੀ ਚੰਗੀ ਹੈ ਦੋਸਤੋ, ਬਾਕੀ ਸਿੰਗਾਂ ਦੀ ਸੁਨੱਖੀ ਹੈ। ਸੋ ਚਾਰ ਹੀ ਥਣ ਹੈ, ਵੀਡੀਓ ਦੇ ਵਿੱਚ ਉਹ ਦਿਸਦੇ ਵੀ ਆ, ਦਿਖਾ ਵੀ ਤੁਹਾਨੂੰ ਦਿੱਤੇ ਆ। ਸੋ ਹੁਣ ਤੁਸੀਂ ਇਹਦੇ ਥਣ ਦੇਖ ਸਕਦੇ ਹੋ ਦੋਸਤੋ, ਇਦਾਂ ਦੀ ਸ਼ੇਪ ਹੈ। ਠੀਕ ਹੈ ਬਾਈ, ਇਹ ਤੋਂ ਬਾਅਦ ਚ ਇੱਕ ਹੋਰ ਕੁੰਡੇ ਸਿੰਗਾਂ ਦੀ ਝੋਟੀ, ਕੀਮਤ ਇਹਦੀ ਦੱਸ ਦੀ ਗੁਰਦਾਸ।
ਕੀਮਤ ਤੇਤੀ ਤੇਤੀ ਹਜ਼ਾਰ ਆ ਦੋ ਝੋਟੀਆਂ ਦਾ।
ਠੀਕ ਹੈ, ਖੋਲ ਦੇ। ਸੋ ਦੋਸਤੋ, ਜੋੜਾ ਛਿਆਹਠ ਹਜ਼ਾਰ ਮੁੱਲ ਹੈ, ਤੇਤੀ ਤੇਤੀ ਇੱਕ ਦਾ। ਜਿਹੜੀਆਂ ਇਹ ਤੋਂ ਅਗਲੀਆਂ ਦੋ ਦਿਖਾਊਂਗਾ। ਸੋ ਇਹ ਵੀ ਸਿੰਗਾਂ ਦੀ ਸੁਨੱਖੀ ਝੋਟੀ ਹੈ, ਸਿੰਗ ਇਹਦਾ ਵੀ ਕੁੰਡਾ ਤੇ ਖੀਰੀ ਹੈ।
ਖੀਰੀ ਹੈ ਜੀ, ਖੀਰੀ।
ਸੋ ਇਹਦਾ ਰੇਟ ਤੇਤੀ ਹਜ਼ਾਰ ਹੈ। ਬਾਕੀ ਆ ਕੇ ਦੇਖਿਓ ਜੇ ਸਾਹਮਣੇ, ਕਿਉਂਕਿ ਵੀਡੀਓ ਦੇ ਵਿੱਚ ਤਾਂ ਇੱਕ ਆਈਡੀਆ ਦਿੱਤਾ ਜਾਂਦਾ ਵੀ ਜਿਹੜਾ ਪਸ਼ੂ ਵਿਕਾਊ ਹੈ ਉਹਦੀ ਬਣਾਵਟ ਕਿੱਦਾਂ ਦੀ ਹੈ, ਕਿੱਦਾਂ ਦਾ ਉਹਦਾ ਢਾਂਚਾ ਹੈ। ਸਿੰਗ ਬਿਲਕੁਲ ਨੇੜੇ ਹੀ ਮੁੜਿਆ ਹੋਇਆ, ਕੁੰਡਾ ਸਿੰਗ ਤੇ ਪਤਲਾ ਸਿੰਗ ਹੈ। ਦੋ ਨੰਬਰ ਤੇ ਸੀ ਝੋਟੀ ਦੋਸਤੋ, ਥਣ ਇਹਦੇ ਵੀ ਚਾਰ ਹੀ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਬਾਈ, ਇਹ ਤੋਂ ਅੱਗੇ ਫਿਰ ਇਹਦੀ ਕੀਮਤ ਵੀ ਸੇਮ ਹੈ, ਤੇਤੀ ਹਜ਼ਾਰ ਹੀ ਹੈ। ਥਣ ਇਹਦੇ ਪਹਿਲਾਂ ਗੁਰਦਾਸ ਦਿਖਾ ਹੀ ਦੇ ਬਈ। ਸੋ ਥਣ ਤੁਹਾਨੂੰ ਦਿਖਾ ਦਿੰਦਾ ਦੋਸਤੋ, ਸਾਉਣ ਭਾਦੋਂ ਦਾ ਮਹੀਨਾ ਹੈ, ਥੋੜੇ ਥੋੜੇ ਚਿੱਚੜ ਪਸ਼ੂਆਂ ਦੇ ਲੱਗ ਜਾਂਦੇ ਇਸ ਰੁੱਤ 'ਚ। ਠੀਕ ਹੈ ਬਾਈ, ਤੇਤੀ ਹਜ਼ਾਰ ਹੀ ਇਹਦੀ ਕੀਮਤ ਆ ਦੋਸਤੋ। ਇਹ ਵੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਸਿੰਗ ਇਹਦਾ ਵੀ ਛੋਟਾ, ਨੇੜ ਮੁੜਿਆ ਹੋਇਆ ਸਿੰਗ ਹੈ, ਇਹਦਾ ਵੀ ਢਾਂਚਾ ਤੁਸੀਂ ਦੇਖ ਸਕਦੇ ਹੋ।
ਸੋ ਇਹ ਦੋ ਝੋਟੀਆਂ ਸੇਮ ਕੀਮਤ ਦੇ ਵਿੱਚ ਹੈ, ਸੇਮ ਰੇਟ ਹੈ ਇਹਨਾਂ ਦਾ। ਬਾਕੀ ਥੋੜਾ ਬਹੁਤਾ ਮਾਨਤਾਨ ਹੋ ਜਾਂਦਾ ਹੁੰਦਾ, ਜਿਵੇਂ ਤੁਸੀਂ ਦੋ ਨਗ ਖਰੀਦੋਗੇ ਤਾਂ ਉਸ ਹਿਸਾਬ ਤੇ ਮਾਨਤਾਨ ਵੱਧ ਵੀ ਕੀਤਾ ਜਾਂਦਾ, ਕਿਉਂਕਿ ਇਕੱਠਾ ਇੱਕ ਵੀਰ ਜੇ ਦੋ ਪਸ਼ੂ ਲਿਜਾਂਦਾ। ਬਾਕੀ ਤੁਸੀਂ ਦੇਖ ਲਓ ਜੇ ਤੁਹਾਨੂੰ ਨਗ ਜਿਹੜਾ ਜੱਚਦਾ। ਦੋ ਝੋਟੀਆਂ ਲਾਸਟ ਉੱਤੇ ਤੁਹਾਨੂੰ ਦਿਖਾਉਣੀਆਂ। ਇਹਦੀ ਗੁਰਦਾਸ ਕੀਮਤ ਕੀ ਰਹੂਗੀ ਬਾਈ?
ਇਹਦਾ ਆਪਾਂ ਅਠਾਈ ਹਜ਼ਾਰ ਰੁਪਏ ਮੁੱਲ ਕਰਦੇ।
ਅਠਾਈ ਹਜ਼ਾਰ। ਸੋ ਇਹਦੀ ਕੀਮਤ ਅਠਾਈ ਹਜ਼ਾਰ ਤੇ ਲਾਸਟ ਵਾਲੀ ਦੀ ਛੱਬੀ ਹਜ਼ਾਰ ਆ। ਦੋਨੇ ਹੀ ਤੋਰ ਕੇ ਦਿਖਾਣੇ, ਚਾਰ ਹੀ ਥਣ ਇਹਦੇ ਵੀ। ਉਮਰ ਛੋਟੀ ਚ ਦਿਸਦੀ ਹੈ ਦੋਸਤੋ, ਸਿੰਗ ਮੋੜਦੀ ਆਉਂਦੀ ਹੈ, ਵਲ ਪਾ ਗਈ ਹੈ ਸਿੰਗਾਂ ਦੇ ਵਿੱਚ। ਸੋਹਣਾ ਢਾਂਚਾ ਇਹਦਾ ਵੀ, ਇਹ ਸੰਭੀ ਫੁੱਲ ਆ, ਇਹ ਨਹੀਂ ਵੀ ਕਿਤੋਂ ਲਿੱਸੀ ਫਿੱਕੀ ਹੋਊਗੀ, ਨਾ ਕੋਈ ਪੇਟ ਵਧੇ ਵੇ ਆ ਜਿਵੇਂ ਆਮ ਕਈ ਵਾਰਾਂ ਘੱਟ ਸੰਭਾਲ ਵਾਲੇ ਵੀਰ ਕੋਲੋਂ ਆ ਜਾਂਦੀਆਂ। ਬਾਈ ਇੱਥੇ ਘੁਮਾ ਦੇ। ਬਹੁਤ ਸੋਹਣੀ ਝੋਟੀ ਦੋਸਤੋ, ਅਠਾਈ ਹਜ਼ਾਰ ਰੇਟ ਆ। ਸਿਹਤਮੰਦ ਪੂਰੀ, ਵਧੀਆ ਪਲੀ ਵੀ, ਚੰਗਾ ਦੁੱਧ ਪੀਤਾ ਹੋਊਗਾ, ਫੀਡ ਵੀ ਪੈਂਦੀ ਰਹੀ ਹੋਣੀ ਹੈ, ਤਾਂ ਹੀ ਇਦਾਂ ਦੀ ਇਹਦੀ ਬਣਾਵਟ ਹੈ। ਬੰਦੇ ਬਾਈ। ਸੋ ਇਹਦੀ ਕੀਮਤ ਅਠਾਈ ਹਜ਼ਾਰ ਹੈ। ਕੱਟੀ ਦੀ ਜੇ ਗੱਲ ਕਰੀਏ ਦੋਸਤੋ, ਜੇ ਛੇ ਕਿਲੋ ਦੁੱਧ ਆਪਾਂ ਇੱਕ ਕੱਟੀ ਨੂੰ ਪਿਆਉਣੇ ਆ ਤੇ ਸੱਠ ਰੁਪਏ ਕੀਮਤ ਲਾ ਕੇ ਚੱਲੀਏ ਤਾਂ ਤਿੰਨ ਸੌ ਸੱਠ ਦਾ ਦਿਹਾੜੀ ਦਾ ਬਣਦਾ। ਦੋ ਮਹੀਨੇ ਵੀ ਦੁੱਧ ਪਿਆ ਦਈਏ ਤਾਂ ਅਠਾਰਾਂ ਹਜ਼ਾਰ ਦਾ ਦੁੱਧ ਪੀ ਜਾਂਦੀ ਹੈ ਇੱਕ ਝੋਟੀ। ਸੋ ਬਾਕੀ ਤੁਸੀਂ ਆਪ ਦੇਖਣਾ ਪਸ਼ੂ ਨੂੰ ਖਰੀਦਣ ਲੱਗਿਆ, ਪਰ ਫਿਰ ਵੀ ਖਰਚਾ ਚੰਗਾ ਖਾਂਦੀ ਹੈ ਕੱਟੀ ਇੱਕ ਜਦੋਂ ਝੋਟੀ ਬਣਦੀ ਉੱਥੋਂ ਤੱਕ ਆਉਂਦਿਆਂ ਆਉਂਦਿਆਂ। ਇਹਦੀ ਕੀਮਤ ਛੱਬੀ ਹਜ਼ਾਰ ਹੈ। ਇਹਦਾ ਢਾਂਚਾ ਤੁਸੀਂ ਦੇਖ ਲਓ, ਇਹ ਮੀਡੀਅਮ ਹਾਈਟ ਦੀ ਮੱਝ ਬਣੂਗੀ। ਬਾਕੀ ਜੋ ਬਣਾਵਟ ਆ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ। ਦੂਜੀਆਂ ਦੇ ਸਿੰਗ ਪਤਲੇ ਸੀ, ਇਹਦਾ ਸਿੰਗ ਥੋੜਾ ਮੁੱਢ ਚੋਂ ਮੋਟਾ ਦਿਸਦਾ। ਬਾਕੀ ਸੰਭੀ ਇਹ ਵੀ ਚੰਗੀ ਹੈ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਟੋਟਲ ਪੰਜ ਥਣ। ਇਸ ਕੱਟੀ ਦੇ ਵੀ ਦੇਖੋ ਤੁਸੀਂ ਸੋਹਣੇ ਆ, ਚਾਰ ਹੀ ਥਣ ਆ, ਨਿਖੜਵੇਂ ਆ। ਬਾਕੀ ਆ ਕੇ ਦੇਖਿਓ ਬਣਤਰ ਇਹਦੀ। ਸੋ ਇਹ ਨਗ ਜਿਹੜੇ ਪੰਜ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾ ਰਿਹਾ ਤੇ ਗੁਰਦਾਸ ਦੇ ਕੋਲੋਂ ਇਹ ਵੀਡੀਓ ਜਿਹੜੀ ਸ਼ੂਟ ਕੀਤੀ ਹੈ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ। ਜੱਚਦਾ ਪਸ਼ੂ ਫੁੱਲ ਤਸੱਲੀ ਕਰਨਾ ਤੁਹਾਡਾ ਹੱਕ ਹੁੰਦਾ, ਉਹ ਕਰਕੇ ਖਰੀਦਿਆ ਕਰੋ।